ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਿਹੜਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਕਬੂਤਰ ਦਾ, ਤੇ ਇਹ ਆਪਣੇ ਵੱਡੇ ਕਬੂਤਰ ਦਾ ਪੁੰਨੂ ਗਿੱਲ ਦਾ ਪੁੱਤ ਹੈਗਾ। ਇਹ ਆਪਾਂ ਰੱਖ ਲਿਆ ਸੀ, ਛੱਡਿਆ ਛੁੱਡਿਆ ਨਹੀਂ ਕੋਈ ਵੀ ਬਾਜੀ, ਤੇ ਬਰੀਡ ਵਾਸਤੇ ਰੱਖ ਲਿਆ ਸੀ। ਆਹ ਕਰੋ ਸ਼ੌਂਕ ਇਹਦਾ ਤੁਸੀਂ। ਤੇ ਇੱਧਰ ਆ ਬੱਲਾ ਚਿੱਟਾ ਇਹਦਾ ਜਮਾ, ਇੱਧਰਲੇ ਬੱਲੇ ਚ ਦੋ ਕੰਨੀਆਂ ਕਾਲੀਆਂ। ਬਹੁਤ ਜ਼ਿਆਦਾ ਚੰਗੇ ਬੱਚੇ ਉੱਡਦੇ ਇਹਦੇ ਲੋਰੋਂ। ਸਿਆਲਾਂ 'ਚ ਤਾਂ ਹਜੇ ਬਾਤੀ ਉੱਡਦੇ ਹੈਗੇ, ਥੋੜ੍ਹੇ ਉੱਡਦੇ ਹੈਗੇ ਸਿਆਲਾਂ 'ਚ, ਤੇ ਗਰਮੀਆਂ 'ਚ ਬਹੁਤ ਜ਼ਿਆਦਾ ਚੰਗੇ ਉੱਡਦੇ ਆ। ਆਹ ਇਹਦੇ ਪੰਜੇ ਆ ਗਏ, ਜਾਮ ਨਹੀਂ ਪੈਰਾਂ ਦਾ ਜਮਾ ਇਹ। ਤੇ ਇੱਕ ਆਹ ਕਬੂਤਰ ਆ ਗਿਆ, ਇਹ ਆਪਣੇ ਕੋਈ ਯਾਰ ਮਿੱਤਰ ਆਪਾਂ ਨੂੰ, ਵੈਸੇ ਆਪਣੇ ਕੋਲ ਤਾਂ ਹੈ ਨਹੀਂ ਸੀ ਮੀਰਾ ਕਬੂਤਰ, ਉਹ ਆਪਾਂ ਨੂੰ ਗਿਫਟ ਕਰਕੇ ਗਿਆ। ਤੇ ਬਹੁਤ ਸੋਹਣਾ, ਹਜੇ ਆਪਾਂ ਇਹ ਬੱਚਾ ਬੁੱਚਾ ਤਾਂ ਕੋਈ ਕਢਾਇਆ ਨਹੀਂ ਗਾ, ਅਗਲੇ ਸਾਲ ਪਾਵਾਂਗੇ ਇਹਨੂੰ ਬਰੀਡਿੰਗ 'ਚ। ਅੱਖਾਂ ਬਹੁਤ ਸੋਹਣੀਆਂ ਨੇ ਦੋਨੇ। ਇਹ ਮੀਰਾ ਵਾ ਕਬੂਤਰ, ਉਹਦੇ ਕਹਿਣ ਨਾਲ ਹੀ ਆ। ਬਾਕੀ ਦੱਸੋ ਕਮੈਂਟ ਕਰਕੇ ਕਿ ਕਿਵੇਂ ਦਾ। ਬਾਕੀ ਇਹ ਵੀਡੀਓ ਕਿੱਦਾਂ ਦੀ ਲੱਗਦੀ ਹੈ, ਚੰਗੀ ਲੱਗਦੀ ਵੀਡੀਓ ਤਾਂ ਲਾਈਕ ਕਮੈਂਟ ਕਰਕੇ ਦੱਸਿਆ ਕਰੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।